ਹਾਂ ਭੈਣ।
ਹਾਏ ਵੀਰਾ, ਤੇਰਾ ਭਾਈ ਲੜਦਾ ਈ, ਮੈਨੂੰ ਲੈ ਜਾ, ਮੈਂ ਨਹੀਂ ਰਹਿਣਾ ਇਹਦੇ ਕੋਲ।
ਕੀ ਹੋਇਆ ਏ?
ਘਰ ਦਾ ਕੰਮ ਕਰਕੇ ਖੁਸ਼ ਨਹੀਂ ਤੇ ਬਾਹਰ ਜਨਾਨੀਆਂ ਨੂੰ ਦੁਕਾਨ ਤੋਂ ਦਹੀਂ ਲਿਆ ਲਿਆ ਕੇ ਦਿੰਦਾ ਏ।
ਹੁਣ ਭਾਈਏ ਨੇ ਕੀ ਕਰਤਾ ਏ?
ਮੈਂ ਦਾਲ ਧਰੀ ਤੇ ਇਹਨੂੰ ਕਿਹਾ ਦਾਲ ਦਾ ਲੂਣ ਚੈੱਕ ਕਰੀਂ, ਤੇ ਬਾਹਰ ਗਲੀ 'ਚ ਕਿਸੇ ਨੇ ਆਵਾਜ਼ ਮਾਰੀ, ਮੇਰੀ ਸੌਂਕਣ ਨੇ, ਉਹਦੀ ਗੱਲ ਸੁਣਨ ਚਲ ਗਈ, ਉਹ ਜ਼ਰੂਰੀ ਸੀ।
ਅੱਛਾ।
ਜੇ ਹੁਣ ਘਰ ਵਾਪਸ ਆਇਆ, ਮੈਂ ਕੂਕਰ ਦਾਲ ਦਾ ਇਹਦੇ ਮੂੰਹ ਤੇ ਮਾਰਨਾ ਈ।
ਭਾਈਏ ਨਾਲ ਮੇਰੀ ਗੱਲ ਕਰਾ। ਭੈਣ, ਨਿੱਕੀ ਨਿੱਕੀ ਗੱਲ ਤੇ ਨਾਰਾਜ਼ ਨਹੀਂ ਹੋਈਦਾ ਹੁੰਦਾ। ਤੈਨੂੰ ਕਿਹਾ ਨਾ ਮੰਮੀ ਨੇ ਕਿ ਹੁਣ ਤੇਰੀ ਡੋਲੀ ਸਾਡੇ ਘਰੋਂ ਤੁਰੀ ਆ ਤੇ ਅਰਥੀ ਤੇਰੀ ਸਹੁਰਿਆਂ ਘਰੋਂ ਤੁਰਨੀ ਚਾਹੀਦੀ ਆ।
ਵੇ ਤੂੰ ਮੰਮੀ ਮਗਰ ਨਾ ਲੱਗ, ਮੰਮੀ ਤੇ ਭਕਾਈਆਂ ਮਾਰਦੀ ਆ।
ਚੱਲ ਤੂੰ ਭਾਈਏ ਨਾਲ ਗੱਲ ਕਰਾ।
ਹਾਂਜੀ ਸਾਲਾ ਸਾਹਿਬ, ਦੱਸੋ।
ਓ ਭਾਈਆ, ਗਲੀ ਵੱਲ ਨੂੰ ਭੱਜਿਆ ਜਾਨਾ, ਕਿੱਡੀ ਕੁ ਗੱਲ, ਇਹਨੂੰ ਲੂਣ ਚੈੱਕ ਕਰਕੇ ਦੱਸ ਦੇ ਹਾਂ, ਘਰ ਕਲੇਸ਼ ਪਾ ਛੱਡਦੇ ਜੇ।
ਸਾਲਿਆ, ਤੇਰੀ ਭੈਣ ਨੇ ਕੱਲਾ ਲੂਣ ਮੇਰੇ ਕੋਲ ਚੈੱਕ ਕਰਾਉਣਾ ਹੋਵੇ ਤੇ ਮੈਂ ਕਰਦਾ।
ਅੱਛਾ।
ਇਹਨੇ ਤੇ ਕਰਾਉਣਾ ਹੀ ਸਾਰੇ ਟੱਬਰ ਕੋ ਹੁੰਦਾ, ਪਹਿਲੇ ਮੇਰੇ ਕੋ, ਫਿਰ ਛੋਟੇ ਭਰਾ ਮੇਰੇ ਕੋ, ਫਿਰ ਮੇਰੇ ਪਿਓ ਕੋ।
ਫੇਰ?
ਫੇਰ ਕੀ ਸਾਲਿਆ, ਪਿੱਛੇ ਸਬਜ਼ੀ ਨਹੀਂ ਬਚਦੀ, ਮੈਨੂੰ ਅਚਾਰ ਨਾਲ ਖਾਣੀ ਪੈਂਦੀ ਓ। ਮੈਂ ਸਾਲਿਆ ਗਵਾਂਢਣਾਂ ਦੇ ਆਖੇ ਲੱਗਣਾ ਜਿਹੜੀਆਂ ਮੈਨੂੰ ਸਬਜ਼ੀਆਂ ਖਵਾਉਂਦੀਆਂ ਐ। ਚੱਲ ਤੂੰ ਸਾਲਾ ਫੋਨ ਕੱਟ, ਏਡਾ ਤੂੰ ਸਰਪੰਚ ਲੱਗਾ ਫੈਸਲੇ ਕਰਾਉਣ ਡਿਆ।